ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮਹਿਲਾ ਲਈ ਵੱਡੀ ਖੁਸ਼ਖਬਰੀ ਆ, ਕੱਲ੍ਹ ਖਾਤਿਆਂ 'ਚ ਆਉਣਗੇ ਪੈਸੇ। ਸਰਕਾਰ ਕੱਲ੍ਹ ਫਰਵਰੀ ਅਤੇ ਮਾਰਚ ਮਹੀਨਿਆਂ ਲਈ ਇਕੱਠੇ ਪੈਸੇ ਲਾਡਕੀ ਬਹਿਨ ਸਕੀਮ ਤਹਿਤ ਦੇਣ ਜਾ ਰਹੀ ਹੈ। ਮਹਾਰਾਸ਼ਟਰ ਦੀ ਮਹਿਲਾ ਅਤੇ ਬਾਲ ਵਿਕਾਸ ਮੰਤਰੀ ਅਦਿੱਤੀ ਤਤਕਰੇ ਦੇ ਅਨੁਸਾਰ ਅੰਤਰਰਾਸ਼ਟਰੀ ਮਹਿਲਾ ਦਿਵਸ ਯਾਨੀ ਅੱਠ ਮਾਰਚ ਨੂੰ ਲਾਭਪਾਤਰੀ ਔਰਤਾਂ ਨੂੰ ਦੋ ਮਹੀਨਿਆਂ ਲਈ ਪੂਰੀ ਰਕਮ ਮਿਲੇਗੀ। ਮਹਾਰਾਸ਼ਟਰ ਦੀ ਮੁੱਖ ਮੰਤਰੀ ਮਾਝੀ ਲਾਡਕੀ ਬਹਿਨ ਯੋਜਨਾ ਦੀਆਂ ਯੋਗ ਲਾਭ ਲਾਭਪਾਤਰੀ ਔਰਤਾਂ ਲਈ ਅਗਲੀ ਕਿਸ਼ਤ ਦੀ ਉਡੀਕ ਕਰ ਰਹੀਆਂ ਹਨ। ਅੰਤਰਰਾਸ਼ਟਰੀ ਮਹਿਲਾ ਦਿਵਸ ਦੋ ਹਜ਼ਾਰ ਪੱਚੀ ਤੋਂ ਮਹਾਰਾਸ਼ਟਰੀ ਸਰਕਾਰ ਨੇ ਐਲਾਨ ਕੀਤਾ ਹੈ ਕਿ ਬਕਾਇਆ ਕਿ ਬਕਾਇਆ ਕਿਸ਼ਤਾਂ ਦੋ ਦੋ ਪੁਆਇੰਟ ਬਵੰਜਾ ਕਰੋੜ ਯੋਗ ਔਰਤਾਂ ਦੇ ਬੈਂਕ ਖਾਤਿਆਂ ਵਿੱਚ ਜਮ੍ਹਾਂ ਕੀਤੀਆਂ ਜਾਣਗੀਆਂ। ਕਮੈਂਟ ਨਾਲ ਖਬਰ ਨਾਲ ਅੰਤ ਤੱਕ ਬਣੇ ਰਹੇ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।